ਕਹਾਣੀ ਸਪੇਨ ਵਾਇਆ ਮੌਤ ਦਾ ਰੇਗਿਸਤਾਨ, ਭਾਗ ਚੌਥਾ, ਲੇਖਕ ਚਰਨਜੀਤ ਸਿੰਘ ਸੂਜੋ। ਡੌਂਕਰ ਬੱਕਰੀ ਦੀ ਗਰਦਨ ਨੂੰ ਤਿੱਖੇ ਦਾਤ ਨਾਲ ਹੌਲੀ-ਹੌਲੀ ਵੱਢਣ ਲੱਗੇ। ਅਸੀਂ ਹਲਾਲ ਬਾਰੇ ਸੁਣਿਆ ਸੀ, ਪਰ ਅੱਜ ਪਹਿਲੀ ਵਾਰ ਵੇਖਿਆ। ਬੱਕਰੀ ਬਹੁਤ ਬੁਰੀ ਤਰ੍ਹਾਂ ਤੜਫ਼ ਰਹੀ ਸੀ। ਅਸੀਂ ਸਾਰੇ ਸਹਿਮੇ ਹੋਏ ਬੈਠੇ ਰਹੇ, ਪਰ ਡੌਂਕਰ ਬੜੀ ਬੇਰਹਿਮੀ ਨਾਲ ਬੱਕਰੀ ਹਲਾਲ ਕਰਦੇ ਰਹੇ। ਅਖੀਰ ਉਹਨਾਂ ਬੱਕਰੀ ਦੀ ਅੱਧੀ ਗਰਦਨ ਕੱਟ ਕੇ ਅੱਧਮੋਈ ਜਿਹੀ ਕਰਕੇ ਸਾਡੀ ਗੱਡੀ 'ਚ ਰੱਖ ਦਿੱਤੀ। ਉਸਦਾ ਖ਼ੂਨ ਹਜੇ ਵੀ ਨੁੱਚੜ ਰਿਹਾ ਸੀ। ਸਾਨੂੰ ਬੇਜ਼ੁਬਾਨ ਬੱਕਰੀ 'ਤੇ ਤਰਸ ਬਹੁਤ ਆਇਆ, ਪਰ ਅਸੀਂ ਕਰ ਵੀ ਕੀ ਸਕਦੇ ਸੀ। ਸੋ ਅਸੀਂ ਆਪਣਾ ਧਿਆਨ ਹੋਰ ਕਿਸੇ ਪਾਸੇ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਸਵੇਰ ਦੇ ਪੰਜ ਵਜੇ ਦੇ ਗੱਡੀਆਂ ਵਿੱਚ ਸਾਂ, ਸੋ ਧੁੱਪ ਜ਼ਿਆਦਾ ਹੋਣ ਕਰਕੇ ਸਾਨੂੰ ਪਿਆਸ ਵੀ ਬਹੁਤ ਲੱਗ ਗਈ, ਪਰ ਸਾਡੇ ਕੋਲ ਸਿਰਫ਼ ਦੋ ਹੀ ਬੋਤਲਾਂ ਪਾਣੀ ਦੀਆਂ ਸਨ, ਪਰ ਉਹ ਵੀ ਧੁੱਪ ਨਾਲ ਬਹੁਤ ਗਰਮ ਹੋਈਆਂ ਪਈਆਂ ਸਨ ਤੇ ਛੇ ਮੁੰਡਿਆਂ ਕੋਲ ਇੱਕ ਬੋਤਲ ਸੀ। ਜੇ ਇੱਕ ਮੁੰਡਾ ਪਾਣੀ ਪੀਣ ਲੱਗਦਾ ਤਾਂ ਦੂਸਰਾ ਉਸੇ ਵੇਲੇ ਪਾਣੀ ਦੀ ਬੋਤਲ ਖੋਹ ਕੇ ਆਪਣੇ ਮੂੰਹ ਨੂੰ ਲਾ ਲੈਂਦਾ। ਫਿਰ ਉਸ ਤੋਂ ਅੱਗੇ ਵਾਲਾ ਮੁੰਡਾ ਬੋਤਲ ਖੋਹ ਲੈਂਦਾ ਕਿ ਅਸੀਂ ਵੀ ਪਾਣੀ ਪੀਣਾ ਹੈ। ਅਸੀਂ ਇੱਕ ਤਾਂ ਬੈਠੇ ਵੀ ਬਹੁਤ ਤੰਗ ਸੀ, ਉੱਤੇ ਧੁੱਪ ਵੀ ਬਹੁਤ ਤੇਜ਼ ਸੀ। ਉਸ ਵੇਲੇ ਸਾਡੇ ਮੁੰਡਿਆਂ ਦੇ ਮਨ ਵਿੱਚ ਕੋਈ ਵਿਸ਼ਵਾਸ ਨਹੀਂ ਸੀ ਕਿ ਅਸੀਂ ਸਪੇਨ ਜਾ ਰਹੇ ਹਾਂ। ਉਸ ਵੇਲੇ ਬਸ ਰੱਬ ਅੱਗੇ ਹੀ ਅਰਦਾਸ ਕਰਦੇ ਸੀ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਕਿਤੇ ਰਾਹ ਵਿੱਚ ਕੋਈ ਸਮੁੰਦਰ, ਨਹਿਰ ਜਾਂ ਫਿਰ ਛੱਪੜ ਹੀ ਮਿਲ ਜਾਵੇ ਪਾਣੀ ਦਾ, ਤਾਂ ਜੋ ਅਸੀਂ ਰੱਜ ਕੇ ਪੀ ਸਕੀਏ, ਕਿਉਂਕਿ ਧੁੱਪ ਤੇ ਦੁੱਖ ਬੰਦਾ ਸਹਾਰ ਸਕਦਾ ਜੇ ਕੋਲ ਪਾਣੀ ਹੋਵੇ ਤਾਂ। ਜਦੋਂ ਦੁਪਹਿਰ ਦਾ ਇੱਕ ਵੱਜਿਆ ਤਾਂ ਡੌਂਕਰਾਂ ਗੱਡੀ ਰੋਕੀ ਤੇ ਆਪ ਗੱਡੀ ਦੇ ਥੱਲੇ ਗੱਡੀ ਦੀ ਛਾਵੇਂ ਬੈਠ ਗਏ। ਅਸੀਂ ਸੈਂਤੀ ਮੁੰਡੇ ਧੁੱਪ ਵਿੱਚ ਤਪੇ ਤੇ ਜ਼ਿਆਦਾ ਥੱਕੇ ਹੋਣ ਕਰਕੇ ਰੇਤ 'ਤੇ ਹੀ ਡਿੱਗ ਪਏ। ਡੌਂਕਰਾਂ ਨੇ ਸਾਨੂੰ ਝਿੜਕਾਂ ਮਾਰੀਆਂ। ਅਰਬੀ ਭਾਸ਼ਾ 'ਚ ਕਿਹਾ ਕਿ ਖਾਣਾ ਬਣਾਓ। ਸਾਡੇ ਸਾਰਿਆਂ ਵਿੱਚ ਵੀਰੂ ਦੁਬਈ ਵਾਲਾ, ਭਾਜੀ ਕਿੱਦਾਂ, ਗੋਪੀ ਤੇ ਹੋਰਾਂ ਨੇ ਹਿੰਮਤ ਕਰਕੇ ਦੂਰੋਂ ਕੰਡਿਆਂ ਵਾਲੀ ਕਿੱਕਰਾਂ ਦੀਆਂ ਲੱਕੜਾਂ ਤੋੜੀਆਂ ਤੇ ਫਿਰ ਰੇਤ ਦਾ ਚੁੱਲ੍ਹਾ ਬਣਾ ਕੇ ਇੱਕ ਪਤੀਲਾ ਚੌਲਾਂ ਦਾ ਬਣਾਇਆ। ਇਹ ਮਿਹਨਤ ਦੇ ਨਾਲ ਸੈਂਤੀ ਮੁੰਡਿਆਂ ਨੇ ਅੱਧੀ-ਅੱਧੀ ਕੜਛੀ ਚੌਲਾਂ ਦੀ ਖਾਧੀ ਤੇ ਅੱਧਾ-ਅੱਧਾ ਗਲਾਸ ਪਾਣੀ ਦਾ ਮਿਲਿਆ। ਪਰ ਭੁੱਖ ਪਿਆਸ ਐਨੀ ਸੀ ਕਿ ਅਸੀਂ ਪੰਦਰਾਂ-ਪੰਦਰਾਂ ਕੜਛੀਆਂ ਚੌਲਾਂ ਦੀਆਂ ਤੇ ਦਸ-ਦਸ ਗਲਾਸ ਪਾਣੀ ਪੀ ਸਕਦੇ ਸੀ। ਐਨੇ ਕੁ ਖਾਣੇ ਨਾਲ ਅਸੀਂ ਵੱਡਿਆਂ ਮੁੰਡਿਆਂ ਤਾਂ ਸਬਰ ਕਰ ਲਿਆ, ਪਰ ਨਿੱਕੇ ਮੁੰਡਿਆਂ, ਜਿਨ੍ਹਾਂ ਦੀ ਉਮਰ ਸਤਾਰਾਂ ਅਠਾਰਾਂ ਸਾਲ ਦੀ ਸੀ, ਉਹ ਬਹੁਤ ਰੋ ਰਹੇ ਸੀ। ਫਿਰ ਅਸੀਂ ਉਹਨਾਂ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਹੌਸਲਾ ਦਿੱਤਾ।
ਵੀਰ, ਅਸੀਂ ਥੋੜ੍ਹੇ ਦਿਨਾਂ ਨੂੰ ਸਪੇਨ ਚਲੇ ਜਾਣਾ, ਫਿਰ ਉੱਥੇ ਰੱਜ ਕੇ ਖਾਵਾਂਗੇ ਤੇ ਪੀਵਾਂਗੇ। ਅੱਗੋਂ ਮੁੰਡੇ ਕਹਿੰਦੇ, ਭਾਅ ਜੀ, ਇਹਨਾਂ ਡੌਂਕਰਾਂ ਨੂੰ ਕਹੋ ਕਿ ਅਸੀਂ ਸਪੇਨ ਨਹੀਂ ਜਾਣਾ, ਸਾਨੂੰ ਵਾਪਿਸ ਪੰਜਾਬ ਭੇਜ ਦਿਓ। ਅਸੀਂ ਉਹਨਾਂ ਨੂੰ ਹੌਸਲਾ ਦੇ ਕੇ ਸ਼ਾਂਤ ਕੀਤਾ। ਜਦੋਂ ਸਾਨੂੰ ਦੋ ਦਿਨ ਇਸੇ ਤਰ੍ਹਾਂ ਭੁੱਖੇ ਪਿਆਸਿਆਂ ਨੂੰ ਹੋ ਗਏ ਤਾਂ ਅਸੀਂ ਰੱਬ ਅੱਗੇ ਅਰਦਾਸ ਕਰਨ ਲੱਗੇ ਕਿ ਹੇ ਵਾਹਿਗੁਰੂ, ਹੁਣ ਸਾਨੂੰ ਪੁਲਿਸ ਹੀ ਫੜ ਲਵੇ, ਇਸ ਤੋਂ ਜ਼ਿਆਦਾ ਭੁੱਖ ਪਿਆਸ ਹੋਰ ਬਰਦਾਸ਼ਤ ਨਹੀਂ ਹੁੰਦੀ। ਮਨਪ੍ਰੀਤ ਲੱਲੀਆ ਤੇ ਸਤਨਾਮ ਐਮਾ ਆਲੋਵਾਲ ਵਾਲਾ ਬਿਮਾਰ ਹੋ ਗਏ। ਸਾਡੇ ਕੋਲ ਪਾਣੀ ਵੀ ਥੋੜ੍ਹਾ ਹੀ ਰਹਿ ਗਿਆ। ਡੌਂਕਰ ਆਪ ਹਰ ਰੋਜ਼ ਪੰਜ ਟਾਈਮ ਨਮਾਜ਼ ਪੜ੍ਹਦੇ, ਪੰਜ ਟਾਈਮ ਹੱਥ ਮੂੰਹ ਧੋਂਦੇ ਤੇ ਸਾਨੂੰ ਗੱਡੀਆਂ ਉੱਪਰ ਧੁੱਪੇ ਬਿਠਾਈ ਛੱਡਦੇ। ਅਸੀਂ ਸਾਰੇ ਸੋਚਦੇ ਸੀ, ਜਿਸ ਪਾਣੀ ਨਾਲ ਡੌਂਕਰ ਮੂੰਹ ਧੋ ਕੇ ਪਾਣੀ ਥੱਲੇ ਸੁੱਟ ਦਿੰਦੇ, ਸਾਨੂੰ ਉਹ ਦੇ ਦਿਆ ਕਰਨ ਪੀਣ ਨੂੰ। ਅਸੀਂ ਵਾਰ-ਵਾਰ ਡੌਂਕਰਾਂ ਨੂੰ ਪੁੱਛਦੇ, ਅਸੀਂ ਮੋਰਾਕੇ ਬਾਰਡਰ 'ਤੇ ਕਦੋਂ ਪਹੁੰਚਣਾ? ਅੱਗੋਂ ਉਹ ਸਾਨੂੰ ਅਰਬੀ ਭਾਸ਼ਾ ਵਿੱਚ ਜਵਾਬ ਦਿੰਦੇ, ਬਾਦ ਬੁਕਰ ਈ ਅੱਲਾ। ਜਦੋਂ ਅਸੀਂ ਦੂਸਰੇ ਦਿਨ ਸ਼ਾਮ ਨੂੰ ਸੱਤ ਕੁ ਵਜੇ ਰੇਤ ਦੇ ਪਹਾੜ ਕੋਲ ਪਹੁੰਚੇ ਤਾਂ ਸੂਰਜ ਛਿਪਣ ਵਾਲਾ ਹੀ ਸੀ ਤੇ ਮੌਸਮ ਵੀ ਠੰਡਾ ਸੀ। ਸਾਡੇ ਕੋਲ ਪਾਣੀ ਵੀ ਬਹੁਤ ਘੱਟ ਸੀ। ਜਦੋਂ ਸਾਡੀਆਂ ਗੱਡੀਆਂ ਰੇਤ ਦੇ ਪਹਾੜ ਕੋਲ ਰੁਕੀਆਂ ਤਾਂ ਉਸ ਪਹਾੜ ਦੇ ਨੇੜੇ ਰੇਤ ਵਿੱਚ ਛੱਪੜ ਵਾਂਗ ਪਾਣੀ ਖੜ੍ਹਾ ਨਜ਼ਰ ਆਇਆ, ਜਿਸ 'ਚ ਛੋਟੀਆਂ-ਛੋਟੀਆਂ ਸੁੰਡੀਆਂ ਤੇ ਹੋਰ ਕਈ ਕੀੜੇ-ਮਕੌੜੇ ਤੈਰ ਰਹੇ ਸੀ। ਪਾਣੀ ਵੀ ਬਹੁਤ ਗੰਦਾ ਸੀ, ਪਰ ਪਾਣੀ ਤੋਂ ਬਿਨਾਂ ਅਸੀਂ ਇੰਨੇ ਤੰਗ ਸੀ ਕਿ ਉਸ ਗੰਦੇ ਪਾਣੀ ਨੂੰ ਵੇਖ ਕੇ ਅਸੀਂ ਇੰਨੇ ਖੁਸ਼ ਹੋਏ ਕਿ ਸਾਡਾ ਰੱਬ ਜਾਣਦਾ। ਪਹਿਲਾਂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਫਿਰ ਰੱਜ-ਰੱਜ ਕੇ ਪਾਣੀ ਪੀਤਾ ਤੇ ਨਾਲ ਲੈ ਕੇ ਜਾਣ ਲਈ ਵੀ ਕੈਨੀਆਂ ਭਰ ਲਈਆਂ। ਪਾਣੀ ਪੀਣ ਪਿੱਛੋਂ ਅਸੀਂ ਮਹਿਸੂਸ ਕੀਤਾ ਕਿ ਇਹ ਪਾਣੀ ਵੇਖਣ ਨੂੰ ਹੀ ਖ਼ਰਾਬ ਲੱਗਦਾ ਹੈ, ਪਰ ਸਵਾਦ ਇਸ ਤਰ੍ਹਾਂ ਸੀ ਜਿੱਦਾਂ ਖੰਡ ਘੋਲੀ ਹੋਵੇ। ਅਸੀਂ ਸਾਰੇ ਹੈਰਾਨ ਸੀ ਕਿ ਰੇਤ ਵਿੱਚ ਪਾਣੀ ਕਿਵੇਂ ਆ ਗਿਆ, ਕਿਉਂਕਿ ਉੱਥੋਂ ਦੇ ਲੋਕ ਦੱਸਦੇ ਸੀ ਕਿ ਸਤਾਰਾਂ ਸਾਲ ਹੋ ਗਏ, ਕਦੀ ਇੱਥੇ ਮੀਂਹ ਨਹੀਂ ਪਿਆ। ਪਰ ਇਹ ਸੱਚੇ ਪਾਤਸ਼ਾਹ ਦਾ ਕੌਤਕ ਹੀ ਲੱਗਦਾ ਸੀ। ਅਸੀਂ ਹਰ ਰੋਜ਼ ਇੱਕ ਵਜੇ ਖਾਣਾ ਖਾਂਦੇ ਤੇ ਤਿੰਨ ਵਜੇ ਫਿਰ ਤੁਰ ਪੈਂਦੇ। ਸ਼ਾਮ ਨੂੰ ਅੱਠ ਵਜੇ ਤੱਕ ਸੌਂ ਜਾਂਦੇ। ਸੌਣ ਤੋਂ ਪਹਿਲਾਂ ਕਹਿੰਦੇ ਕਿ ਨਾ ਹੀ ਹੁਣ ਕੁਝ ਬੋਲਣਾ ਤੇ ਨਾ ਹੀ ਖਾਣਾ। ਸਵੇਰ ਦੇ ਪੰਜ ਵਜੇ ਉੱਠ ਕੇ ਬਿਨਾਂ ਕੁਝ ਖਾਧਿਆਂ-ਪੀਤਿਆਂ ਗੱਡੀਆਂ ਵਿੱਚ ਬੈਠ ਜਾਂਦੇ। ਦੁਪਹਿਰ ਇੱਕ ਵਜੇ ਤੱਕ ਇਸ ਤਰ੍ਹਾਂ ਤਿੰਨ ਦਿਨ ਹੋ ਗਏ।
ਇਸ ਸਾਰੇ ਸਫ਼ਰ ਵਿੱਚ ਇੱਕ ਜੰਗਲ ਆਇਆ, ਉਸ ਤੋਂ ਬਾਅਦ ਕੋਈ ਜੰਗਲ ਨਹੀਂ, ਬੱਸ ਰੇਤ ਦੇ ਪਹਾੜ ਹੀ ਆਏ। ਚਾਲੀ-ਪੰਜਾਹ ਕਿਲੋਮੀਟਰ ਬਾਅਦ ਕਦੇ-ਕਦੇ ਕੋਈ ਪੱਤਿਆਂ ਤੋਂ ਬਗੈਰ ਰੁੱਖ ਆਉਂਦਾ ਸੀ। ਜਦੋਂ ਵੀ ਕੋਈ ਅਜਿਹਾ ਰੁੱਖ ਆਉਂਦਾ ਤਾਂ ਡੌਂਕਰ ਸਾਨੂੰ ਗੱਡੀ ਰੋਕ ਕੇ ਕਹਿੰਦੇ, "ਲੱਕੜਾਂ ਤੋੜ ਕੇ ਗੱਡੀ ਵਿੱਚ ਰੱਖ ਲਵੋ, ਅੱਗੇ ਕੋਈ ਦਰਖ਼ਤ ਨਹੀਂ ਆਉਣਾ।" ਅਸੀਂ ਸਾਰਿਆਂ ਨੇ ਆਪਣੀ ਗੱਡੀ ਵਿੱਚ ਲੱਕੜਾਂ ਰੱਖ ਲੈਣੀਆਂ ਤੇ ਫਿਰ ਗੱਡੀ ਵਿੱਚ ਹੋਰ ਔਖੇ ਹੋ ਕੇ ਬੈਠਣਾ, ਕਿਉਂਕਿ ਤੰਗ ਤਾਂ ਪਹਿਲਾਂ ਬਹੁਤ ਸੀ। ਇਸ ਤਰ੍ਹਾਂ ਚੱਲਦਿਆਂ-ਚੱਲਦਿਆਂ ਇੱਕ ਦਿਨ ਅਚਾਨਕ ਸਾਡੀ ਗੱਡੀ ਦਾ ਇੱਕ ਹਿੱਸਾ ਟੁੱਟ ਗਿਆ। ਉਸ ਦਿਨ ਤੇਰਾਂ ਤਰੀਕ ਸੀ ਤੇ ਦਿਨ ਦੇ ਗਿਆਰਾਂ ਵਜੇ ਸੀ। ਸਾਡੀ ਗੱਡੀ ਗਿਆਰਾਂ ਵਜੇ ਖ਼ਰਾਬ ਹੋਈ, ਸ਼ਾਮ ਦੇ ਪੰਜ ਵੱਜ ਗਏ, ਪਰ ਕੋਈ ਹੱਲ ਨਾ ਹੋਇਆ। ਸ਼ਾਮਾਂ ਨੂੰ ਛੇ ਕੁ ਵਜੇ ਡੌਂਕਰਾਂ ਨੇ ਕਿਹਾ ਕਿ ਇਹ ਗੱਡੀ ਅੱਗੇ ਨਹੀਂ ਜਾਣੀ, ਸੋ ਹੁਣ ਤੁਸੀਂ ਦੋ ਗੱਡੀਆਂ ਵਿੱਚ ਵੰਡ ਕੇ ਬੈਠ ਜੋ। ਅਸੀਂ ਸਾਰੇ ਆਹ ਗੱਲ ਸੁਣ ਕੇ ਸੁੰਨ ਹੋ ਗਏ। ਸਾਨੂੰ ਇਸ ਤਰ੍ਹਾਂ ਲੱਗਾ ਜਿਵੇਂ ਜੱਜ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ ਹੋਵੇ, ਕਿਉਂਕਿ ਤੰਗ ਤਾਂ ਅਸੀਂ ਪਹਿਲਾਂ ਤਿੰਨ ਗੱਡੀਆਂ 'ਚ ਸੀ ਤੇ ਦੋ ਵਿੱਚ ਕਿੱਥੇ ਬੈਠ ਹੋਣਾ ਸੀ, ਪਰ ਡਰਦੇ ਮਾਰੇ ਅਸੀਂ ਕੁਝ ਬੋਲ ਨਾ ਸਕੇ। ਅਸੀਂ ਹੁਣ ਉੱਨੀ ਜਣੇ ਇੱਕ ਗੱਡੀ ਵਿੱਚ ਤੇ ਅਠਾਰਾਂ ਜਣੇ ਇੱਕ ਗੱਡੀ 'ਚ। ਅਸੀਂ ਕਿੰਨੇ ਤੰਗ ਸੀ, ਇਹ ਗੱਲ ਸਿਰਫ਼ ਅਸੀਂ ਜਾਣਦੇ ਸੀ। ਛੋਟੀ ਉਮਰ ਦੇ ਮੁੰਡੇ ਬਹੁਤ ਰੋਂਦੇ ਸੀ। ਸਾਡੇ ਧੁੱਪ ਨਾਲ ਰੰਗ ਕਾਲੇ ਹੋ ਗਏ ਸੀ ਤੇ ਬੁੱਲ੍ਹਾਂ 'ਤੇ ਝੱਗ ਜੰਮੀ ਹੋਈ ਸੀ। ਅੱਖਾਂ ਵਿੱਚ ਰੇਤਾ ਪਿਆ ਹੋਇਆ ਸੀ। ਨਾ ਸਾਨੂੰ ਰੱਜ ਕੇ ਖਾਣਾ ਮਿਲਦਾ, ਨਾ ਪੀਣਾ, ਨਾ ਸੌਣਾ ਤੇ ਨਾ ਹੀ ਬੈਠਣਾ। ਗੱਡੀਆਂ ਵਾਰ-ਵਾਰ ਰੇਤ ਵਿੱਚ ਫਸ ਜਾਂਦੀਆਂ ਤਾਂ ਉਸਨੂੰ ਉੱਤਰ ਕੇ ਧੱਕਾ ਲਾਉਣਾ ਪੈਂਦਾ। ਕਿੰਨਾ-ਕਿੰਨਾ ਸਮਾਂ ਤਾਂ ਤੁਰਨਾ ਵੀ ਪੈਂਦਾ ਸੀ। ਰੇਤਾ ਤੇ ਰੇਤ ਦੇ ਪਹਾੜ ਹੋਣ ਕਰਕੇ ਜਦੋਂ ਅਸੀਂ ਰੇਤੇ 'ਤੇ ਤੁਰਦੇ ਤਾਂ ਸਾਡੇ ਪੈਰ ਵਿੱਚ ਖੁੱਭ ਜਾਂਦੇ। ਇਸ ਤਰ੍ਹਾਂ ਸਾਨੂੰ ਰੇਤ ਦੇ ਜੰਗਲਾਂ ਵਿੱਚ ਛੇ ਦਿਨ ਹੋ ਗਏ। ਛੇ ਦਿਨਾਂ 'ਚ ਅਸੀਂ ਨਾ ਕੋਈ ਬੰਦਾ, ਨਾ ਕੋਈ ਚਿੜੀ ਤੇ ਨਾ। ਧੰਨਵਾਦ ਜੀ। ਕਹਾਣੀ ਦਾ ਅਗਲੀ ਅਗਲਾ ਭਾਗ ਜਲਦ ਅਪਲੋਡ ਕਰ ਦਿੱਤਾ ਜਾਵੇਗਾ। ਇਹ ਸੱਚੀ ਕਹਾਣੀ ਹੈ, ਕਿਰਪਾ ਕਰਕੇ ਜੁੜੇ ਰਹੋ ਚੈਨਲ ਨਾਲ।